ਅੱਜ ਆਪਾਂ ਗੱਲ ਕਰਾਂਗੇ ਪ੍ਰਾਚੀਨ ਭਾਰਤ ਦੀਆਂ ਉੱਡਣ ਵਾਲੀਆਂ ਮਸ਼ੀਨਾਂ ਬਾਰੇ। ਕੀ ਇਹ ਸੱਚਮੁੱਚ ਵਿਗਿਆਨ ਸੀ ਜਾਂ ਸਿਰਫ ਇੱਕ ਮਿੱਥ? ਇਹ ਇੱਕ ਅਜਿਹੀ ਬਹਿਸ ਹੈ ਜਿਸ ਨੇ ਬਹੁਤਿਆਂ ਨੂੰ ਸੋਚਣ ਲਈ ਮਜਬੂਰ ਕੀਤਾ ਹੈ ਤੇ ਅੱਜ ਆਪਾਂ ਇਸੇ ਦੀ ਡੂੰਘਾਈ 'ਚ ਜਾਵਾਂਗੇ।
ਵਿਮਾਨ ਦਾ ਨਾਂ ਸੁਣਦਿਆਂ ਹੀ ਸਾਡੇ ਦਿਮਾਗ ਵਿੱਚ ਇੱਕ ਖਾਸ ਤਸਵੀਰ ਬਣਦੀ ਹੈ, ਪ੍ਰਾਚੀਨ ਕਾਲ ਦੇ ਹਵਾਈ ਜਹਾਜ਼। ਇਹ ਵਿਚਾਰ ਬਹੁਤ ਦਿਲਚਸਪ ਹੈ, ਪਰ ਨਾਲ ਹੀ ਇਹ ਸਾਡੇ ਇਤਿਹਾਸ ਦੀ ਸਮਝ ਤੇ ਵੱਡੇ ਸਵਾਲ ਵੀ ਖੜ੍ਹੇ ਕਰਦਾ ਹੈ।
ਇਹ ਦਾਅਵਾ ਸਿੱਧਾ ਸਾਡੇ ਪ੍ਰਾਚੀਨ ਗ੍ਰੰਥਾਂ ਚੋਂ ਨਿਕਲਦਾ ਹੈ। ਕਈ ਮੰਨਦੇ ਨੇ ਕਿ ਇਹ ਸਿਰਫ ਕਹਾਣੀਆਂ ਨਹੀਂ, ਸਗੋਂ ਤਕਨਾਲੋਜੀ ਦੇ ਇਤਿਹਾਸ ਦਾ ਇੱਕ ਗੁਆਚਿਆ ਹੋਇਆ ਪੰਨਾ ਹੈ, ਜਿਸ ਨੂੰ ਅਸੀਂ ਭੁੱਲ ਚੁੱਕੇ ਹਾਂ।
ਤਾਂ ਇਸ ਗੱਲ ਦੇ ਪੱਖ ਵਿੱਚ ਕੀ ਦਲੀਲਾਂ ਦਿੱਤੀਆਂ ਜਾਂਦੀਆਂ ਨੇ? ਜਿਹੜੇ ਲੋਕ ਇਸ ਤੇ ਯਕੀਨ ਕਰਦੇ ਨੇ, ਉਹ ਕਹਿੰਦੇ ਨੇ ਕਿ ਇਸ ਗੁਆਚੇ ਹੋਏ ਵਿਗਿਆਨ ਦੇ ਸਬੂਤ ਸਾਡੇ ਪੁਰਾਣੇ ਗ੍ਰੰਥਾਂ, ਪੁਰਾਤੱਤਵ ਤੇ ਇਤਿਹਾਸਿਕ ਕਾਢਾਂ ਵਿੱਚ ਮੌਜੂਦ ਹਨ।
ਦੇਖੋ, ਵੇਦ, ਰਾਮਾਇਣ ਤੇ ਮਹਾਭਾਰਤ ਵਰਗੇ ਗ੍ਰੰਥਾਂ ਵਿੱਚ ਅਜਿਹੇ ਵਿਮਾਨਾਂ ਦਾ ਜ਼ਿਕਰ ਹੈ ਜੋ ਇੱਕ ਥਾਂ ਤੋਂ ਦੂਜੀ ਥਾਂ, ਇੱਕ ਦੇਸ਼ ਤੋਂ ਦੂਜੇ ਦੇਸ਼ ਤੇ ਇੱਥੋਂ ਤੱਕ ਕਿ ਇੱਕ ਗ੍ਰਹਿ ਤੋਂ ਦੂਜੇ ਗ੍ਰਹਿ ਤੱਕ ਵੀ ਜਾ ਸਕਦੇ ਸਨ। ਇਸੇ ਕਰਕੇ ਪ੍ਰਾਚੀਨ ਪੁਲਾੜ ਯਾਤਰਾ ਦੀਆਂ ਥਿਊਰੀਆਂ ਨੂੰ ਬਲ ਮਿਲਿਆ।
ਹੈਰਾਨੀ ਦੀ ਗੱਲ ਇਹ ਹੈ ਕਿ ਉੜਨ ਦੀਆਂ ਕਹਾਣੀਆਂ ਸਿਰਫ ਭਾਰਤ ਵਿੱਚ ਹੀ ਨਹੀਂ ਮਿਲਦੀਆਂ। ਦੁਨੀਆ ਦੇ ਹੋਰ ਪੁਰਾਣੇ ਸੱਭਿਆਚਾਰਾਂ, ਜਿਵੇਂ ਕਿ ਬੈਬੀਲੋਨ, ਚੀਨ, ਇਹਨਾਂ ਵਿੱਚ ਵੀ ਅਜਿਹੀਆਂ ਕਹਾਣੀਆਂ ਮੌਜੂਦ ਹਨ।
ਕੁਝ ਲੋਕ ਮੰਦਰਾਂ ਦੀਆਂ ਨੱਕਾਸ਼ੀਆਂ ਵੱਲ ਵੀ ਇਸ਼ਾਰਾ ਕਰਦੇ ਨੇ, ਜਿਵੇਂ ਕਿ ਮਹਾਬਲੀਪੁਰਮ ਤੇ ਹੰਪੀ 'ਚ। ਉਹ ਕਹਿੰਦੇ ਨੇ ਕਿ ਉੱਥੇ ਬਣੀਆਂ ਕੁਝ ਆਕ੍ਰਿਤੀਆਂ ਅੱਜ ਦੇ ਰਾਕੇਟਾਂ ਨਾਲ ਮਿਲਦੀਆਂ-ਜੁਲਦੀਆਂ ਨੇ। ਸ਼ਾਇਦ ਮੂਰਤੀਕਾਰਾਂ ਨੇ ਉਹੀ ਬਣਾਇਆ ਜੋ ਉਹਨਾਂ ਨੇ ਆਪਣੀਆਂ ਅੱਖਾਂ ਨਾਲ ਦੇਖਿਆ ਸੀ।
ਇਸ ਦਲੀਲ ਨੂੰ ਹੋਰ ਮਜ਼ਬੂਤੀ ਮਿਲਦੀ ਹੈ ਜਦੋਂ ਅਸੀਂ ਭਾਰਤ ਦੇ ਇੰਜੀਨੀਅਰਿੰਗ ਇਤਿਹਾਸ ਤੇ ਨਜ਼ਰ ਮਾਰਦੇ ਹਾਂ। ਦਿੱਲੀ ਦਾ ਲੋਹੇ ਦਾ ਥੰਮ੍ਹ, ਜਿਸ ਨੂੰ ਸਦੀਆਂ ਤੋਂ ਜੰਗ ਨਹੀਂ ਲੱਗਾ, ਜਾਂ ਟੀਪੂ ਸੁਲਤਾਨ ਦੇ ਰਾਕੇਟ, ਇਹ ਸਭ ਦੱਸਦੇ ਨੇ ਕਿ ਭਾਰਤ ਵਿੱਚ ਧਾਤੂ ਵਿਗਿਆਨ ਤੇ ਇੰਜੀਨੀਅਰਿੰਗ ਬਹੁਤ ਉੱਨਤ ਸੀ।
ਪਰ ਕਹਾਣੀ ਦਾ ਇੱਕ ਦੂਜਾ ਪਾਸਾ ਵੀ ਹੈ। ਬਹੁਤ ਸਾਰੇ ਵਿਗਿਆਨੀ ਤੇ ਇਤਿਹਾਸਕਾਰ ਇਹਨਾਂ ਦਾਅਵਿਆਂ ਨੂੰ ਨਹੀਂ ਮੰਨਦੇ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਗੱਲਾਂ ਪਿੱਛੇ ਕੋਈ ਠੋਸ ਸਬੂਤ ਨਹੀਂ ਹੈ ਤੇ ਇਹ ਵਿਗਿਆਨਿਕ ਤਰੱਕੀ ਦੇ ਅਸਲ ਤਰੀਕੇ ਨੂੰ ਨਜ਼ਰਅੰਦਾਜ਼ ਕਰਦੇ ਹਨ।
ਵਿਗਿਆਨੀ ਮਯੰਕ ਵਾਹੀਆ ਇਸ ਨੂੰ ਵਿਗਿਆਨ ਦਾ ਢਾਂਚਾ ਕਹਿੰਦੇ ਨੇ। ਉਹਨਾਂ ਦਾ ਮਤਲਬ ਹੈ ਕਿ ਕੋਈ ਵੀ ਵੱਡੀ ਤਕਨਾਲੋਜੀ, ਜਿਵੇਂ ਕਿ ਹਵਾਈ ਜਹਾਜ਼, ਹਵਾ ਵਿੱਚੋਂ ਪੈਦਾ ਨਹੀਂ ਹੋ ਸਕਦੀ। ਉਸ ਲਈ ਇੱਕ ਪੂਰਾ ਸਿਸਟਮ ਚਾਹੀਦਾ ਹੁੰਦਾ ਹੈ।
ਤਾਂ ਫਿਰ ਇਸ ਹਵਾਈ ਜਹਾਜ਼ ਦੇ ਸਿਧਾਂਤ ਵਿੱਚ ਕੀ ਕਮੀ ਹੈ? ਆਲੋਚਕ ਕਹਿੰਦੇ ਨੇ ਕਿ ਇਸ ਪਿੱਛੇ ਕੋਈ ਪੱਕਾ ਢਾਂਚਾ ਹੀ ਨਹੀਂ ਹੈ। ਦੇਖੋ, ਇੱਕ ਜਹਾਜ਼ ਬਣਾਉਣ ਲਈ ਸਿਰਫ ਇੱਕ ਵਿਚਾਰ ਕਾਫੀ ਨਹੀਂ ਹੁੰਦਾ। ਇਸ ਲਈ ਗਣਿਤ, ਭੌਤਿਕ ਵਿਗਿਆਨ, ਊਰਜਾ ਦੇ ਸਰੋਤ ਤੇ ਉੱਚ ਪੱਧਰੀ ਧਾਤਾਂ ਦੀ ਲੋੜ ਹੁੰਦੀ ਹੈ। ਸਭ ਤੋਂ ਵੱਡੀ ਗੱਲ, ਇਸ ਲਈ ਫੈਕਟਰੀਆਂ, ਟੈਸਟਿੰਗ ਸਾਈਟਾਂ ਤੇ ਲੈਬਾਂ ਚਾਹੀਦੀਆਂ ਨੇ। ਸਵਾਲ ਇਹ ਉੱਠਦਾ ਹੈ ਕਿ ਜੇ ਵਿਮਾਨ ਸਨ ਤਾਂ ਇਹ ਸਾਰਾ ਬੁਨਿਆਦੀ ਢਾਂਚਾ ਕਿੱਥੇ ਹੈ? ਕੋਈ ਸਬੂਤ ਕਿਉਂ ਨਹੀਂ ਮਿਲਦਾ?
ਤੇ ਚਿੰਤਾ ਇਸ ਗੱਲ ਦੀ ਹੈ ਕਿ ਅਜਿਹੇ ਵੱਡੇ-ਵੱਡੇ ਦਾਅਵੇ, ਜਿਨ੍ਹਾਂ ਦਾ ਕੋਈ ਪੱਕਾ ਸਬੂਤ ਨਹੀਂ, ਭਾਰਤ ਦੀਆਂ ਅਸਲ ਵਿਗਿਆਨਕ ਪ੍ਰਾਪਤੀਆਂ ਤੇ ਵੀ ਪਰਦਾ ਪਾ ਦਿੰਦੇ ਹਨ। ਇਸ ਨਾਲ ਅਸਲੀ ਇਤਿਹਾਸ ਨੂੰ ਵੀ ਨੁਕਸਾਨ ਪਹੁੰਚਦਾ ਹੈ।
ਖੈਰ, ਇਹ ਸਿਰਫ ਕਿਤਾਬਾਂ ਜਾਂ ਲੈਬਾਂ ਦੀ ਬਹਿਸ ਨਹੀਂ ਹੈ। ਅੱਜ ਦੇ ਡਿਜੀਟਲ ਯੁੱਗ ਵਿੱਚ ਇਹ ਇੱਕ ਸੱਭਿਆਚਾਰਕ ਮੁੱਦਾ ਬਣ ਗਿਆ ਹੈ, ਜੋ ਸਾਡੀ ਪਹਿਚਾਣ ਤੇ ਸਾਡੇ ਮਾਣ ਨਾਲ ਜੁੜਿਆ ਹੋਇਆ ਹੈ।
YouTube ਵਰਗੇ ਪਲੇਟਫਾਰਮਾਂ ਤੇ ਇਤਿਹਾਸ ਬਾਰੇ ਖੁੱਲ੍ਹ ਕੇ ਗੱਲ ਹੁੰਦੀ ਹੈ। ਇਹ ਇੱਕ ਨਵਾਂ ਮੈਦਾਨ ਬਣ ਗਿਆ ਹੈ ਜਿੱਥੇ ਇਤਿਹਾਸਿਕ ਮਿੱਥਾਂ ਨੂੰ ਤੋੜਨਾ ਜਾਂ ਬਣਾਉਣਾ ਇੱਕ ਬਹੁਤ ਹੀ ਮਸ਼ਹੂਰ ਵਿਸ਼ਾ ਹੈ।
ਤੇ ਇਹ ਹੀ ਸਮੱਸਿਆ ਹੈ। ਆਨਲਾਈਨ ਦੁਨੀਆ ਵਿੱਚ ਸੈਂਸੇਸ਼ਨਲ ਕਹਾਣੀਆਂ ਜ਼ਿਆਦਾ ਤੇਜ਼ੀ ਨਾਲ ਫੈਲਦੀਆਂ ਹਨ, ਭਾਵੇਂ ਉਹ ਇਤਿਹਾਸਿਕ ਤੌਰ ਤੇ ਸਹੀ ਹੋਣ ਜਾਂ ਨਾ।
ਖਾਸ ਕਰਕੇ ਉਹਨਾਂ ਭਾਈਚਾਰਿਆਂ ਲਈ ਜੋ ਆਪਣੇ ਦੇਸ਼ ਤੋਂ ਦੂਰ ਰਹਿੰਦੇ ਨੇ, ਜਿਵੇਂ ਕਿ ਭਾਰਤੀ ਡਾਇਸਪੋਰਾ। ਮੀਡੀਆ ਆਪਣੀ ਵਿਰਾਸਤ ਨਾਲ ਜੁੜਨ ਦਾ ਇੱਕ ਬਹੁਤ ਵੱਡਾ ਜ਼ਰੀਆ ਹੈ। ਇਸ ਲਈ ਇਤਿਹਾਸ ਦੀਆਂ ਕਹਾਣੀਆਂ ਉਹਨਾਂ ਲਈ ਬਹੁਤ ਮਾਇਨੇ ਰੱਖਦੀਆਂ ਨੇ।
ਤਾਂ ਫਿਰ ਅੰਤ ਵਿੱਚ ਕੀ ਸਿੱਟਾ ਨਿਕਲਦਾ ਹੈ? ਇਸ ਪੂਰੀ ਬਹਿਸ ਤੋਂ ਬਾਅਦ ਸਾਡੇ ਸਾਹਮਣੇ ਅਤੀਤ ਨੂੰ ਦੇਖਣ ਦੇ ਦੋ ਬਿਲਕੁਲ ਵੱਖਰੇ ਨਜ਼ਰੀਏ ਆਉਂਦੇ ਨੇ।
ਇੱਕ ਪਾਸੇ ਇਹ ਵਿਚਾਰ ਹੈ ਕਿ ਸਾਡਾ ਇੱਕ ਸੁਨਹਿਰੀ ਇਤਿਹਾਸ ਗਵਾਚ ਗਿਆ ਹੈ, ਜਿਸ ਨੂੰ ਮੁੜ ਖੋਜਣ ਦੀ ਲੋੜ ਹੈ। ਦੂਜੇ ਪਾਸੇ ਇਹ ਦਲੀਲ ਹੈ ਕਿ ਇਹ ਸਭ ਮਿੱਥਾਂ ਦੀ ਗਲਤ ਵਿਆਖਿਆ ਹੈ ਜੋ ਅਸਲ ਵਿਗਿਆਨਿਕ ਇਤਿਹਾਸ ਨੂੰ ਢਾਹ ਲਾ ਰਹੀ ਹੈ।
ਆਖਿਰਕਾਰ ਸਵਾਲ ਇਹ ਬਣਦਾ ਹੈ ਕਿ ਜਦੋਂ ਅਸੀਂ ਇਤਿਹਾਸ ਵੱਲ ਦੇਖਦੇ ਹਾਂ ਤਾਂ ਸਾਡਾ ਮਕਸਦ ਕੀ ਹੁੰਦਾ ਹੈ? ਕੀ ਅਸੀਂ ਸਿਰਫ ਤੱਥਾਂ ਨੂੰ ਜਾਣਨਾ ਚਾਹੁੰਦੇ ਹਾਂ ਜਿਵੇਂ ਉਹ ਸਨ, ਜਾਂ ਕੀ ਅਸੀਂ ਇੱਕ ਅਜਿਹੀ ਕਹਾਣੀ ਲੱਭ ਰਹੇ ਹਾਂ ਜੋ ਸਾਨੂੰ ਅੱਜ ਦੇ ਸਮੇਂ ਵਿੱਚ ਇੱਕ ਪਛਾਣ ਤੇ ਮਾਣ ਦੇਵੇ?